ਜੀ, ਸਵਾਗਤ ਹੈ ਤੁਹਾਡਾ ਸਾਡੀ ਅੱਜ ਦੀ ਨਵੀਂ ਵੀਡੀਓ ਦੇ ਵਿੱਚ। ਅੱਜ ਅਸੀਂ ਜਾ ਰਹੇ ਹਾਂ ਬਟਾਲੇ ਗੁਰਦੁਆਰਾ ਕੰਧ ਸਾਹਿਬ, ਉੱਥੇ ਜੋ ਕਿ Guru Nanak ਦੇਵ ਜੀ ਦਾ ਵਿਆਹ ਪੁਰਬ ਮਨਾਇਆ ਜਾਂਦਾ ਵਾ। ਅਸੀਂ ਤੁਹਾਨੂੰ ਉੱਥੇ ਜਾ ਕੇ ਵਿਖਾਉਂਦੇ ਹਾਂ। ਆਹ ਦੇਖੋ, ਅਸੀਂ ਹੁਣ ਮੋਟਰਸਾਈਕਲ ਆਪਣਾ ਕੱਢ ਲੱਗੇ ਬਾਹਰ। ਆਹ ਸਾਡਾ ਭਰਾ ਆਪਣਾ ਕਰਨ, ਇਹ ਵੀ ਕਰਨ, ਇੱਕ ਕਰਨ ਹੋਰ ਤੁਸੀਂ ਦੇਖਿਆ ਹੋਣਾ ਮੇਰੀ ਵੀਡੀਓ ਦੇ ਵਿੱਚ। ਚਲੋ ਮਿਲਦੇ ਹਾਂ ਤੁਹਾਨੂੰ ਉੱਥੇ ਬਟਾਲੇ ਜਾ ਕੇ, ਤੇ ਜੁੜੇ ਰਹੋ ਸਾਡੇ ਨਾਲ। ਵਿਖਾਵਾਂਗੇ ਉੱਥੇ ਦਾ ਹਾਲ ਚਾਲ, ਮਾਹੌਲ ਚਾਲ, ਜੋ ਵੀ ਉੱਥੇ ਹੈਗਾ ਪ੍ਰੋਗਰਾਮ। ਪਾਣੀ ਪੂਣੀ ਵੀ ਬਹੁਤ ਚੜ੍ਹਿਆ ਉੱਧਰ ਬਟਾਲੇ ਦੇ ਵਿੱਚ ਜੀ। ਬਾਕੀ ਰਸਤੇ 'ਚ ਦੇਖਦੇ ਹਾਂ ਕਿਵੇਂ ਦਾ ਮਾਹੌਲ ਚਾਲ ਬਣਦਾ ਵਾ। ਤੇ ਜੁੜੇ ਰਹੋ ਸਾਡੇ ਨਾਲ, ਧੰਨਵਾਦ। ਲਓ ਵੀ ਅਸੀਂ ਪਹੁੰਚ ਚੁੱਕੇ ਹਾਂ ਬਟਾਲੇ। ਆਹ ਦੇਖ ਸਕਦੇ ਹੋ ਤੁਸੀਂ ਬਟਾਲੇ, ਜੋ ਇੱਥੇ ਕਿ ਬਹੁਤ ਜ਼ਿਆਦਾ ਭੀੜ ਲੱਗੀ ਆ। ਇੱਧਰ ਆ ਦੇਖੋ, ਦੁਕਾਨਾਂ ਲੱਗੀਆਂ ਮੇਲੇ ਮੂਲੇ ਬਹੁਤ ਸਾਰੀਆਂ। ਬਸ ਇੱਥੋਂ ਥੋੜ੍ਹਾ ਜਿਹਾ 2 ਕਿਲੋਮੀਟਰ ਤੇ ਗੁਰਦੁਆਰਾ ਆ ਜਾਂਦਾ ਜੀ। ਗੁਰਦੁਆਰਾ ਤੁਹਾਨੂੰ ਜਾ ਕੇ ਅੰਦਰੋਂ ਦਰਸ਼ਨ ਕਰਾਉਂਦੇ ਆ ਜੀ। ਆ ਬਣੇ ਰਹੋ ਸਾਡੇ ਵੀਡੀਓ ਦੇ ਨਾਲ। ਅਸੀਂ ਆ ਚੱਲੇ ਆ ਕਾਦੀ ਵਾਲੀ ਚੁੰਗੀ ਕੋਲ। ਬਸ ਪਹੁੰਚਣ ਹੀ ਵਾਲੇ ਆ ਕਾਦੀ ਵਾਲੀ ਤੇ ਚੁੰਗੀ। ਵੈਸੇ ਉਮਰਪੁਰੇ ਤੋਂ ਮੇਲਾ ਸਟਾਰਟ ਹੋ ਜਾਂਦਾ ਜੀ। ਅਸੀਂ ਹੁਣ ਕਿਤੇ ਮੋਟਰਸਾਈਕਲ ਆਪਣਾ ਸਟੈਂਡ ਤੇ ਲਾਉਂਦੇ ਆ ਤੇ ਫਿਰ ਤੁਹਾਨੂੰ ਤੁਰ ਕੇ ਸਫ਼ਰ ਕਰਦੇ ਆ ਆਪਣਾ ਜਿਹੜਾ ਸਟਾਰਟ। ਜੀ ਦੋਸਤੋ, ਅਸੀਂ ਹੁਣ ਕਿ ਆਪਣਾ ਮੋਟਰਸਾਈਕਲ ਤਾਂ ਪਾਰਕਿੰਗ ਚ ਲਾ ਆ। ਤੁਸੀਂ ਦੇਖ ਸਕਦੇ ਹੋ ਕਿ ਬਹੁਤ ਜ਼ਿਆਦਾ ਰੌਣਕ ਮੇਲਾ, ਬਹੁਤ ਬਹੁਤ ਤਰ੍ਹਾਂ ਦੇ ਲੰਗਰ ਲੱਗੇ ਹੋਏ, ਠੰਡਿਆਂ ਦੇ, ਕੋਈ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲੱਗੇ ਹੋਏ ਆ। ਹੁਣ ਅਸੀਂ ਜਾ ਰਹੇ ਆ ਇੱਧਰ ਬੱਸ ਸਟੈਂਡ ਵੱਲ। ਬਹੁਤ ਜ਼ਿਆਦਾ ਰੌਣਕ ਆ ਜੀ। ਲਓ ਜੀ, ਆਹ ਜਿਹੜਾ ਸਿੱਧਾ ਰਸਤਾ ਜਾਂਦਾ ਵਾ ਗੁਰਦੁਆਰਾ ਕੰਧ ਸਾਹਿਬ ਵੱਲ ਨੂੰ। ਇੱਥੋਂ ਕਿਲੋ 2 ਕਿਲੋਮੀਟਰ ਦਾ ਹੀ ਰਾਹ ਵਾ ਜੀ। ਨਿੱਕੀਆਂ ਨਿੱਕੀਆਂ ਗਲੀਆਂ ਥਾਣੀ ਜਾਣਾ ਪੈਂਦਾ ਜਿੱਥੇ ਕਿ ਗੁਰਦੁਆਰਾ ਕੰਧ ਸਾਹਿਬ ਆ। ਦਿਖਾਉਂਦੇ ਤਾਂ ਜਾ ਕੇ, ਬਹੁਤ ਜ਼ਿਆਦਾ ਭੀੜ ਆ ਜੀ ਇਸ ਕਰਕੇ। ਦੇਖੋ ਵਾਹਿਗੁਰੂ ਜੀ, ਪੂਰੀ ਰੌਣਕ ਆ ਇੱਥੇ ਮੇਲੇ 'ਚ।
ਹਾਂਜੀ ਵਾਹਿਗੁਰੂ ਜੀ, ਆਹ ਵਾਲਾ ਜਿਹੜਾ ਗੇਟ ਦੇਖ ਰਹੇ ਤੁਸੀਂ, ਇੱਥੋਂ ਅੱਗੇ ਗਲੀਆਂ ਅੱਗੇ ਹੋਰ, ਇੱਥੋਂ ਅੱਗੇ ਗਲੀਆਂ ਹੋਰ ਭੀੜੀਆਂ ਆ ਜਾਣੀਆਂ। ਇੱਥੋਂ ਬਸ ਅੱਧਾ ਕਿਲੋਮੀਟਰ ਦਾ ਰਾਹ ਵਾ, ਫਿਰ ਆ ਜਾਣਾ ਗੁਰਦੁਆਰਾ ਸਾਹਿਬ। ਵਾਹਿਗੁਰੂ, Gurudwara kandh sahib।
ਕਹਿੰਦੇ ਸੀ ਪਟਵਾਰੀ ਆਏ, ਕਿਉਂਕਿ ਆਪਾਂ ਵੀ ਇਸ ਤਰ੍ਹਾਂ ਵੇਖਦੇ ਹਾਂ, ਸਾਡੀਆਂ ਬਰਾਤਾਂ ਤੇ ਉਹ ਬੰਦੇ ਜਾਂਦੇ ਆ ਜਿਹੜੇ ਪਰਸਨੈਂਟਡ ਹੋਣ, ਜਿਹਨਾਂ ਦਾ ਟੌਰ ਕੱਪੜਾ ਹੋਵੇ। ਯਾਦ ਰੱਖੋ, ਜਿਹੜੇ ਚੰਗੀਆਂ ਗੱਡੀਆਂ ਦੇ, ਚੰਗੀਆਂ ਜ਼ਮੀਨਾਂ ਜਾਇਦਾਦਾਂ ਦੇ, ਚੰਗੇ ਧਨ ਦੌਲਤ ਦੇ ਜਿਹੜੇ ਮਾਲਕ ਹੋਣ। ਸਾਡਾ ਨਹੀਂ ਤੇ ਕਈ ਵਾਰੀ ਜ਼ੋਰ ਲੱਗਾ ਹੁੰਦਾ ਕਿ ਕੋਈ ਰਾਜਨੀਤਿਕ ਬੰਦਾ ਸਾਡੇ ਵਿਆਹ ਤੇ ਜ਼ਰੂਰ ਪਹੁੰਚੇ। ਪਿਆਰਿਓ, ਜ਼ੋਰ ਲੱਗਾ ਹੁੰਦਾ ਕਈ ਵਾਰੀ ਲੋਕਾਂ ਦਾ। ਮੈਂ ਗੱਲ ਨੇੜੇ ਕਰਕੇ ਜਿਹੜੀ ਯਾਰ ਫੇਰੇ ਕਰਨੇ ਆ। ਹੁਣ ਆਹ ਤਵੱਜੋ ਦਿਆ ਜੇ, ਬਾਬਾ ਜੀ ਨੂੰ ਕਹਿੰਦੇ ਕਿ ਵੇਦੀ ਗੱਡਾਂਗੇ, ਅੱਗ ਦੇ ਦੁਆਲੇ ਫੇਰੇ ਕਰਾਂਗੇ। ਪਿਆਰਿਓ, ਬਾਬਾ ਜੀ ਕਹਿੰਦੇ ਨਹੀਂ, ਨਾ ਗੱਡਣੀ ਵੇਦੀ ਤੇ ਨਾ ਵੇਦੀ ਗੱਡ ਕੇ ਕਰਨੇ ਅੱਗ ਦੇ ਦੁਆਲੇ ਫੇਰੇ। ਫਿਰ ਬਾਬੇ ਨੂੰ ਪੁੱਛਿਆ, ਕਹਿਣ ਲੱਗੇ ਵਿਆਹ ਕਿੱਥੇ ਕਰਨਾ, ਕਿਵੇਂ ਕਰੋਗੇ ਕਾਰਜ? ਕਿਤਾਬਾਂ ਦੇ ਪੰਨੇ ਬੋਲ ਕੇ ਕਹਿੰਦੇ ਨੇ ਕਿ ਬਾਬਾ ਨਾਨਕ ਜੀ ਨੇ ਕਾਗਜ਼ ਦੇ ਉੱਤੇ ਮੂਲ ਮੰਤਰ ਲਿਖਿਆ।
ਇੱਧਰ ਠੀਕ ਆ।
ਮੂਲ ਮੰਤਰ ਲਿਖਿਆ ਜੀ। ਮੂਲ ਮੰਤਰ ਕਾਗਜ਼ ਤੇ ਲਿਖ ਕੇ ਚੌਂਕੀ ਜਾਣਦੇ ਆ, ਲੱਕੜ ਦੀ ਬਣੀ ਹੋਈ ਚੌਂਕੀ।
ਹਾਂਜੀ ਵਾਹਿਗੁਰੂ ਜੀ, ਗੁਰਦੁਆਰੇ ਦੇ ਦਰਸ਼ਨ ਕਰਨ ਤੋਂ ਬਾਅਦ ਅਸੀਂ ਹੁਣ ਆ ਚੁੱਕੇ ਹਾਂ ਇੱਧਰ ਚੰਡੋਲ ਵੱਲ। ਬੜਾ ਉੱਚਾ ਓਏ।
ਦੇਖੋ ਥੱਲੇ ਕਿੰਨਾ ਉੱਚੇ ਆ ਗਏ ਆਪਾਂ।
ਬੜੇ ਜਾਂਦੇ ਉੱਤੇ।
ਇੱਧਰ ਬੇੜੀ, ਹੁਣ ਆਪਾਂ ਹੋ ਗਏ ਥੱਲੇ। ਹਰ ਵਾਰੀ ਚੜ੍ਹਦੇ ਪੰਘੂੜੇ ਤੇ ਆਪਾਂ।
ਯਾਰ ਭਜਾ ਮਨੇ ਨਹੀਂ ਹੁੰਦਾ।
ਇਹ ਤਾਂ ਹਿੱਲਦਾ ਨਾ।
ਹੁੰਦਾ ਮੰਮਾ ਉਧਰੇ ਹੈ।
ਹਾਂ।
ਮੈਂ ਡਿੱਗ ਪਿਆ ਤੇ ਮੈਂ ਇਹਨਾਂ ਦੇ ਫੜਨੇ ਵਾਲਾ
ਤਾਂ ਇੱਧਰ ਦੀ ਵੀਡੀਓ ਬਣਾਉਣ ਦੇ ਮੈਨੂੰ। ਹਾਂ, ਵੀਡੀਓ ਤੇਰੀ ਬਣਾਉਂਦੇ, ਕੋਈ ਚੱਕਰ ਨਹੀਂ।
ਉਹ ਥੱਲੇ ਵੇਖੋ ਇੱਕ ਵਾਰੀ ਮਾੜਾ।
ਦੇਖੋ ਮਿੱਤਰੋ।
ਤੈਨੂੰ ਤੇ ਐਨਕ ਲੱਗੀ, ਮੈਨੂੰ ਤੇ ਐਨਕ ਨਹੀਂ ਚਾਹੀਦੀ।
ਹੈਂ?
ਤੈਨੂੰ ਤੇ ਐਨਕ ਲੱਗੀ ਆ, ਉਹ ਚਾਹੀਦੀ।
ਆ ਜਾ ਰਿਹਾ ਸੀ ਉੱਤੇ, ਇੱਧਰ ਲੱਗੀ ਕਿਸ਼ਤੀ।
ਗੋਲੀ ਅੰਦਰ ਤੇ ਯਾਰ ਜਲੰਧਰ, ਇੱਧਰ ਬਣਾ ਵੀਡੀਓ।
ਇਹ ਸੱਚੀ ਵੱਡਾ ਹੀ ਓਏ।
ਆਹੋ। ਓਏ। ਪਾਵਰ ਬੈਂਕ ਨਾਲ ਲੈ ਗਏ ਆ। ਮਿੱਤਰੋ ਦੇਖੋ, ਮੇਲੇ ਆਏ ਹਾਂ ਤੇ ਵੇਖੋ ਮੀਂਹ ਨੇ ਨੇਰੀਆਂ ਲਿਆਤੀਆਂ ਪੂਰੀਆਂ। ਗਈ, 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 ਖਲਾਰ, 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 ਖਲਾਰ।
ਹਾਂਜੀ ਮਿੱਤਰੋ, ਦੇਖ ਸਕਦੇ ਹੋ ਤੁਸੀਂ, ਅਸੀਂ ਸੋਚਿਆ ਸੀ ਮੀਂਹ ਤੋਂ ਬਚ ਕੇ ਅਸੀਂ ਟਾਈਮ ਨਾਲ ਘਰ ਚੱਲ ਜਾਂਗੇ, ਪਰ ਮੀਂਹ ਨੇ ਸਾਨੂੰ ਰਸਤੇ 'ਚ ਘੇਰ ਲਿਆ। ਹਾਲੇ Batala ਵੀ ਬਾਹਰ ਨਹੀਂ ਨਿਕਲੇ ਸੀ, ਮੀਂਹ ਨੇ ਸਾਡੀ ਹਨੇਰੀ
Batala ਚੋਂ ਬਾਹਰ ਤੇ ਜਿਵੇਂ ਨਿਕਲ ਦਿੱਤਾ ਮੀਂਹ ਨੇ।
ਪੂਰੀ ਹਨੇਰੀ ਲਿਆਤੀ, ਪੂਰੇ ਅਸੀਂ ਹੋ ਗਏ ਗਿੱਲੇ, ਠੰਡ ਲੱਗਣ ਡਈ ਹੁਣ, ਪਰ ਹੁਣ ਘਰੇ ਜਾ ਕੇ ਕੱਪੜੇ ਬਦਲਾਂਗੇ। ਕੋਈ ਨਾ, ਜੁੜੇ ਰਹੋ। ਇੱਥੋਂ ਅਸੀਂ ਆਪਣੇ ਵਲੌਗ ਦੀ ਸਮਾਪਤੀ ਕਰਦੇ ਹਾਂ, ਤੋ ਸਾਡੇ ਨਾਲ ਜੁੜੇ ਰਹੋ, ਕਿਸੇ ਨਵੀਂ ਵੀਡੀਓ 'ਚ ਫੇਰ ਮਿਲਾਂਗੇ ਤੁਹਾਨੂੰ। ਧੰਨਵਾਦ। ਸਬਸਕ੍ਰਾਈਬ, ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰ ਦਿਓ ਮੇਰਾ ਵੀਰ ਬਣ ਕੇ।
ਪਰ ਅੱਗੇ ਤੱਕ।